ਜੀ, ਅੱਜ ਬੜੇ ਅਫਸੋਸ ਨਾਲ ਕਹਿ ਰਹੇ ਹਾਂ ਕਿ ਅੱਜ ਜਨਾਬ Charanjit Ahuja ਸਾਹਿਬ ਦੇ ਅੰਤਿ/ਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਜਿੱਦਾਂ ਦੇ ਉਹ ਇਨਸਾਨ ਸੀਗੇ ਜਾਂ ਜਿੱਦਾਂ ਦੇ ਫਨਕਾਰ ਸੀ, ਇੱਦਾਂ ਦੇ ਲੋਕਾਂ ਦੀ ਤਾਂ ਮੈਂ ਕਹਿੰਦਾ ਵੀ ਸੌ ਦੋ ਸੌ ਸਾਲ ਤੱਕ ਉਮਰ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨਾ ਇੱਕ ਆਪਾਂ ਵੈਸੇ ਕਹਿਣ ਨੂੰ ਕਹਿੰਦੇ ਵੀ ਇੱਕ ਯੋਗਦਾਨ ਤੋਂ ਹੈ, ਸੱਚੀ ਮੁੱਚੀ ਅਹੂਜਾ ਸਾਹਿਬ ਦੇ ਜਾਣ ਨਾਲ ਇੱਕ ਪੰਜਾਬੀ ਸੰਗੀਤ ਦੇ ਚੰਗੇ ਸੰਗੀਤ ਦੇ ਯੋਗਦਾਨ ਤੋਂ ਹੋਇਆ, ਕਿਉਂਕਿ ਜਦੋਂ ਤੋਂ ਮਤਲਬ ਸਾਡੇ ਜੰਮਣ ਤੋਂ ਵੀ ਪਹਿਲਾਂ ਦੇ ਉਹ ਇਸ ਖਿੱਤੇ ਨਾਲ ਜੁੜੇ ਹੋਏ ਸੀ ਔਰ ਕਮਾਲ ਦਾ ਉਹਨਾਂ ਨੇ ਸੰਗੀਤ ਦਿੱਤਾ। ਸਾਨੂੰ ਇਹ ਲੱਗਦਾ ਕਿ ਪੰਜਾਬੀ ਗਾਇਕੀ ਦਾ ਯੁੱਗ ਹੈ ਜਿਹੜਾ ਯਮਲਾ ਜੀ ਤੋਂ ਸ਼ੁਰੂ ਹੁੰਦਾ, ਅਤੇ ਮੇਰਾ ਖਿਆਲ ਹੈ ਯਮਲਾ ਜੀ ਤੋਂ ਹੀ ਇਹਨਾਂ ਦਾ ਮਿਊਜ਼ਿਕ ਸ਼ੁਰੂ ਹੁੰਦਾ, ਅਤੇ ਜਿੰਨੇ ਵੱਡੇ ਕਲਾਕਾਰ ਇਹਨਾਂ ਦੇ ਮਿਊਜ਼ਿਕ ਦੇ ਵਿੱਚ ਗਾ ਕੇ ਹੋਏ ਨੇ, ਮੇਰਾ ਖਿਆਲ ਹੈ ਸ਼ਾਇਦ ਹੀ ਕਿਸੇ ਹੋਰ ਮਿਊਜ਼ਿਕ ਡਾਇਰੈਕਟਰ ਦੇ ਹਿੱਸੇ ਇਹ ਚੀਜ਼ ਆਈ ਹੋਵੇ, ਜਿੰਨੀਆਂ ਉਹਨਾਂ ਦੀਆਂ ਪਿਆਰੀਆਂ ਕੰਪੋਜੀਸ਼ਨਸ ਔਰ ਜਿੰਨੇ ਪਿਆਰੇ ਗੀਤ ਔਰ ਜਿੰਨੀਆਂ ਪਿਆਰੀਆਂ ਉਹਨਾਂ ਦੀਆਂ ਧੁਨਾਂ। ਅੱਜ ਵੀ ਕੋਈ ਵੀ ਗੀਤ ਚੱਲਦਾ ਹੋਵੇ, ਉਹਨਾਂ ਦੀ ਧੁਨ ਦੇਖ ਕੇ ਪਤਾ ਲੱਗ ਜਾਂਦਾ ਵੀ ਫਲਾਣੇ ਕਲਾਕਾਰ ਦਾ ਫਲਾਣਾ ਗੀਤ ਚੱਲ ਰਿਹਾ ਹੈ। ਔਰ ਬਸ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮਿਹਰਬਾਨੀ ਜੀ। ਅੱਜ ਬੜੇ ਅਫਸੋਸ ਨਾਲ ਕਹਿ ਰਹੇ ਹਾਂ ਕਿ ਅੱਜ ਜਨਾਬ Charanjit Ahuja ਸਾਹਿਬ ਦੇ ਅੰਤਿ/ਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਜਿੱਦਾਂ ਦੇ ਉਹ ਇਨਸਾਨ ਸੀਗੇ ਜਾਂ ਜਿੱਦਾਂ ਦੇ ਫਨਕਾਰ ਸੀ, ਇੱਦਾਂ ਦੇ ਲੋਕਾਂ ਦੀ ਤਾਂ ਮੈਂ ਕਹਿੰਦਾ ਵੀ ਸੌ ਦੋ ਸੌ ਸਾਲ ਤੱਕ ਉਮਰ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨਾ ਇੱਕ ਆਪਾਂ ਵੈਸੇ ਕਹਿਣ ਨੂੰ ਕਹਿੰਦੇ ਵੀ ਇੱਕ ਯੋਗਦਾਨ ਤੋਂ ਹੈ, ਸੱਚੀ ਮੁੱਚੀ ਅਹੂਜਾ ਸਾਹਿਬ ਦੇ ਜਾਣ ਨਾਲ ਇੱਕ ਪੰਜਾਬੀ ਸੰਗੀਤ ਦੇ ਚੰਗੇ ਸੰਗੀਤ ਦੇ ਯੋਗਦਾਨ ਤੋਂ ਹੋਇਆ, ਕਿਉਂਕਿ ਜਦੋਂ ਤੋਂ ਮਤਲਬ ਸਾਡੇ ਜੰਮਣ ਤੋਂ ਵੀ ਪਹਿਲਾਂ ਦੇ ਉਹ ਇਸ ਖਿੱਤੇ ਨਾਲ ਜੁੜੇ ਹੋਏ ਸੀ ਔਰ ਕਮਾਲ ਦਾ ਉਹਨਾਂ ਨੇ ਸੰਗੀਤ ਦਿੱਤਾ। ਸਾਨੂੰ ਇਹ ਲੱਗਦਾ ਕਿ ਪੰਜਾਬੀ ਗਾਇਕੀ ਦਾ ਯੁੱਗ ਹੈ ਜਿਹੜਾ ਯਮਲਾ ਜੀ ਤੋਂ ਸ਼ੁਰੂ ਹੁੰਦਾ, ਅਤੇ ਮੇਰਾ ਖਿਆਲ ਹੈ ਯਮਲਾ ਜੀ ਤੋਂ ਹੀ ਇਹਨਾਂ ਦਾ ਮਿਊਜ਼ਿਕ ਸ਼ੁਰੂ ਹੁੰਦਾ, ਅਤੇ ਜਿੰਨੇ ਵੱਡੇ ਕਲਾਕਾਰ ਇਹਨਾਂ ਦੇ ਮਿਊਜ਼ਿਕ ਦੇ ਵਿੱਚ ਗਾ ਕੇ ਹੋਏ ਨੇ, ਮੇਰਾ ਖਿਆਲ ਹੈ ਸ਼ਾਇਦ ਹੀ ਕਿਸੇ ਹੋਰ ਮਿਊਜ਼ਿਕ ਡਾਇਰੈਕਟਰ ਦੇ ਹਿੱਸੇ ਇਹ ਚੀਜ਼ ਆਈ ਹੋਵੇ, ਜਿੰਨੀਆਂ ਉਹਨਾਂ ਦੀਆਂ ਪਿਆਰੀਆਂ ਕੰਪੋਜੀਸ਼ਨਸ ਔਰ ਜਿੰਨੇ ਪਿਆਰੇ ਗੀਤ ਔਰ ਜਿੰਨੀਆਂ ਪਿਆਰੀਆਂ ਉਹਨਾਂ ਦੀਆਂ ਧੁਨਾਂ। ਅੱਜ ਵੀ ਕੋਈ ਵੀ ਗੀਤ ਚੱਲਦਾ ਹੋਵੇ, ਉਹਨਾਂ ਦੀ ਧੁਨ ਦੇਖ ਕੇ ਪਤਾ ਲੱਗ ਜਾਂਦਾ ਵੀ ਫਲਾਣੇ ਕਲਾਕਾਰ ਦਾ ਫਲਾਣਾ ਗੀਤ ਚੱਲ ਰਿਹਾ ਹੈ। ਔਰ ਬਸ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮਿਹਰਬਾਨੀ।